ਭੈਣ ਜੀ, ਥੋੜ੍ਹਾ ਜਿਹਾ ਕੁਰਸੀ ਅੱਗੇ ਕਰੋ, ਸੈੱਟ ਕਰਕੇ ਬੈਠੋ। ਥੋੜ੍ਹਾ ਜਿਹਾ ਪਿੱਛੇ ਕਰੋ ਥੋੜ੍ਹਾ ਜਿਹਾ। ਭੈਣ ਜੀ, ਤੁਸੀਂ ਵੀ ਕੁਰਸੀ ਥੋੜ੍ਹਾ ਜਿਹਾ ਪਿੱਛੇ ਕਰ ਲਓ। ਤੁਸੀਂ ਭੈਣ ਜੀ ਇੱਥੇ ਕਰੋ।
ਨਹੀਂ, ਨਹੀਂ, ਉਹ ਤਾਂ ਪੱਕਾ ਬਣ ਗਈ।
ਇੱਧਰ ਆ।
ਐਂ ਕਰ, ਬਹਿ ਜਾ।
ਹਾਂਜੀ ਭੈਣ ਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਜੈ ਭੀਮ ਦੇ ਨਾਮ ਤੋਂ, ਇੱਧਰ ਹੋ ਜਾ ਬੇਟਾ, ਸਾਰਿਆਂ ਨੂੰ ਵਿੱਚ ਲੈਣਾ। ਜੈ ਭੀਮ ਦੇ ਨਾਮ ਤੋਂ ਤੁਸੀਂ ਬੋਲੇ ਨਹੀਂ ਹੈ ਨਾ। ਪਿੱਛੇ ਆਪਾਂ ਮੀਟਿੰਗ ਕੀਤੀ ਵੀ ਸੀਗੀ, ਉਹਦੇ 'ਚ ਤੁਸੀਂ ਬੋਲੇ ਵੀ ਸੀਗੇ। ਤੇ ਥੋੜ੍ਹਾ ਥੋੜ੍ਹਾ ਰਾਜੇ ਘੁਮਾਉਂਦੇ ਰਹਿਣਾ ਹੈ। ਜੈ ਭੀਮ, ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਦਾ ਨਾਅਰਾ ਹੈ। ਬੱਚੇ ਜਿਹੜੇ ਪੜ੍ਹੇ ਲਿਖੇ ਆ, ਉਹਨਾਂ ਨੂੰ ਪਤਾ ਹੈ ਵੀ ਉਹਨਾਂ ਨੇ ਸਾਡੇ ਲਈ ਕੀ ਕੀਤਾ। ਜਿਹੜੇ ਅਨਪੜ੍ਹ ਆ, ਸਧਾਰਨ ਆ ਬਜ਼ੁਰਗ ਸਾਡੇ, ਉਹਨਾਂ ਨੂੰ ਨਹੀਂ ਪਤਾ, ਲੇਕਿਨ ਜਿਹੜੇ ਸਾਡੇ ਸਮਾਜ ਦੇ ਆਗੂ ਸੀਗੇ, ਉਹਨਾਂ ਨੇ ਸਾਡੇ ਲੋਕਾਂ ਨੂੰ ਦੱਸਣਾ ਸੀਗਾ, ਪਰ ਉਹਨਾਂ ਨੇ ਦੱਸਿਆ ਨਹੀਂ ਹੈ।
ਠੀਕ ਹੈ ਜੀ।
ਹੈ ਨਾ? ਤੇ ਇਸ ਲਈ ਸਾਨੂੰ ਸਾਰਿਆਂ ਨੂੰ ਪਤਾ ਹੋਣਾ ਜ਼ਰੂਰੀ ਆ ਕਿ ਜੈ ਭੀਮ ਨੇ ਸਾਡੇ ਲਈ ਕੀ ਕੀਤਾ, ਹੈ ਨਾ? ਉਹਨਾਂ ਨੇ ਬੜੇ ਔਖੇ ਹੋ ਕੇ 25 ਸਾਲ ਸੰਘਰਸ਼ ਕੀਤਾ। ਸੰਘਰਸ਼ ਕਰਨ ਤੋਂ ਬਾਅਦ 'ਚ ਸਾਡੇ ਲਈ ਸੰਵਿਧਾਨ ਲਿਖਿਆ। ਸੰਵਿਧਾਨ 'ਚ ਲਿਖਿਆ, ਰੋਜੀ ਰੋਟੀ, ਕੱਪੜਾ, ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦੇਣਾ। 1952 ਤੋਂ ਲੈ ਕੇ ਅੱਜ ਤੱਕ 72 ਸਾਲ ਹੋ ਗਏ ਆ, ਲੇਕਿਨ ਹਾਲੇ ਤੱਕ ਜਿਹੜੇ ਲੋਕਾਂ ਨੂੰ ਅਸੀਂ ਵੋਟ ਪਾਉਂਦੇ ਰਹੇ, ਉਹਨਾਂ ਨੇ ਸੰਵਿਧਾਨ ਸਾਡਾ ਲਾਗੂ ਨਹੀਂ ਹੋਣ ਦਿੱਤਾ, ਹੈ ਨਾ? ਸੱਚੀ ਗੱਲ ਹੈ ਨਾ?
ਹਾਂਜੀ।
ਜਿਹੜਾ ਪਹਿਲੇ ਮਨੂਵਾਦੀਆਂ ਦਾ ਸੰਵਿਧਾਨ ਬਣਿਆ ਸੀ, ਉਹਦੇ 'ਚ ਲਿਖਿਆ ਸੀ ਕਿ ਤੁਸੀਂ ਵੋਟ ਨਹੀਂ ਪਾ ਸਕਦੇ, ਇਹਨਾਂ ਲੋਕਾਂ ਨੂੰ ਵੋਟ ਪਾਉਣ ਦਾ ਵੱਲ ਨਹੀਂ ਹੈ, ਤੁਸੀਂ ਪੜ੍ਹ ਨਹੀਂ ਸਕਦੇ, ਤੁਸੀਂ ਪਾਣੀ ਨਹੀਂ ਪੀ ਸਕਦੇ। ਉਹਨਾਂ ਦਿਨਾਂ 'ਚ ਛੱਪੜ ਦਾ ਤੇ ਨਹਿਰ ਦਾ ਪਾਣੀ ਹੁੰਦਾ ਸੀ, ਅਸੀਂ ਉੱਥੋਂ ਵੀ ਪਾਣੀ ਨਹੀਂ ਪੀ ਸਕਦੇ ਸੀ, ਹੈ ਨਾ? ਅਸੀਂ ਆਪਦਾ ਮਕਾਨ ਨਹੀਂ ਬਣਾ ਸਕਦੇ ਸੀ। ਆਹ ਤਾਂ ਹੁਣ ਮਕਾਨ ਬਣਾਉਣੇ, ਰਜਿਸਟਰੀ ਬਣਾਉਣੇ ਆ, ਨਾਮ ਚੜ੍ਹਦੀ ਆ, ਅਸੀਂ ਦਾਅਵਾ ਕਰਦੇ ਆ ਸਾਡੀ ਆ। ਪਹਿਲੋਂ ਇਹ ਨਹੀਂ ਹੈ ਸੀ। ਤੁਸੀਂ ਜੇ ਕੰਮ ਵੀ ਕੀਤਾ ਤੇ ਕੰਮ ਕਰਨ ਦੀ ਮਜ਼ਦੂਰੀ ਨਹੀਂ ਮੰਗ ਸਕਦੇ ਸੀ। ਇਹ ਤਾਂ ਬੜਾ ਔਖਾ ਸੀਗਾ। ਔਰਤਾਂ ਦੇ ਹੱਕ ਵਿੱਚ ਬਹੁਤ ਵਧੀਆ ਲਿਖਿਆ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਨੇ। ਪਹਿਲੋਂ ਤਾਂ ਔਰਤਾਂ ਜਿਹੜੀ ਮਰਜ਼ੀ ਬਾਹਰ ਕੱਢ ਦਿਓ, ਜਿਹਨੂੰ ਮਰਜ਼ੀ ਖਿੱਚ ਕੇ ਕਰੀ ਜਾਏ, ਲੇਕਿਨ ਔਰਤ ਨੂੰ ਮਾਣ ਤੇ ਸੰਵਿਧਾਨ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਨੇ ਦਿੱਤਾ ਵੀ ਜਿਹੜੀ ਔਰਤ ਸ਼ਾਦੀਸ਼ੁਦਾ ਹੋ ਕੇ ਘਰੇ ਆ ਗਈ, ਉਹ ਬਰਾਬਰ ਦੀ ਬੱਚਿਆਂ ਦੀ ਹਿੱਸੇਦਾਰ ਆ, ਬਰਾਬਰ ਦੀ ਮਕਾਨ ਦੀ, ਘਰ ਪ੍ਰਾਪਰਟੀ ਦੀ ਹਿੱਸੇਦਾਰ ਆ, ਬਰਾਬਰ ਦੀ ਪੜ੍ਹਨ ਦੀ ਹਿੱਸੇਦਾਰ ਆ, ਬਰਾਬਰ ਦੀ ਨੌਕਰੀਆਂ ਲੈਣ ਦੀ ਹਿੱਸੇਦਾਰ ਆ, ਬਰਾਬਰ ਦੇ ਇਲੈਕਸ਼ਨਾਂ 'ਚ ਖੜ੍ਹਨ ਦੀ ਹਿੱਸੇਦਾਰ ਆ। ਉਸ ਸੰਵਿਧਾਨ ਦੇ ਮੁਤਾਬਕ ਸ਼੍ਰੀਮਤੀ ਇੰਦਰਾ ਗਾਂਧੀ ਔਰਤ ਹੋਣ ਦੇ ਨਾਤੇ ਔਰ ਰਾਸ਼ਟਰਪਤੀ ਬਣ ਕੇ ਗਈ। ਇਹ ਸੰਵਿਧਾਨ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਨੇ ਲਿਖਿਆ। ਅੱਜ ਦੇਖ ਰਿਹਾ ਮੈਂ ਕੁੜੀ ਬਹੁਤ ਜ਼ੋਰਾਂ ਸ਼ੋਰਾਂ ਨਾਲ ਕਾਗਜ਼ ਭਰ ਰਹੀ ਆ, ਹੈ ਨਾ? ਆਪਾਂ ਰਿਕਾਰਡ ਵੀ ਕੀਤਾ। ਦੇਖੋ, ਇਹ ਸਾਡੇ ਹੱਕ ਨੇ ਜਿਹੜਾ 1952 ਚ ਲਿਖਿਆ, ਰੋਜੀ ਰੋਟੀ, ਕੱਪੜਾ, ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦੇਣਾ। ਉਸ ਕਾਨੂੰਨ ਨੂੰ 2005 ਵਿੱਚ ਸੋਧ ਕੀਤਾ, ਜਿਹਦੇ 'ਚ ਲਿਖਿਆ ਰੋਜ਼ਗਾਰ ਗਰੰਟੀ ਯੋਜਨਾ ਐਕਟ 2005 ਦਾ ਇੱਕ ਕਾਨੂੰਨ ਬਣ ਗਿਆ ਸੀਗਾ। ਉਹ ਕਾਨੂੰਨ ਬੜੇ ਔਖੇ ਹੋ ਕੇ ਪਿੰਡਾਂ 'ਚ ਲਾਗੂ ਕਰਾਇਆ, ਲੇਕਿਨ ਇਹ ਸਰਕਾਰਾਂ ਨੇ ਨਹੀਂ ਕੀਤਾ। ਜਥੇਬੰਦੀਆਂ ਨੇ ਧਰਨੇ ਲਾ ਲਾ ਕੇ, ਰੌਲਾ ਪਾ ਪਾ ਕੇ ਉਸ ਕਾਨੂੰਨ ਨੂੰ ਲਾਗੂ ਕਰਵਾਇਆ, ਹੈ ਨਾ? ਪਰ ਉਹ ਵੀ ਅਜੇ ਪਿੰਡਾਂ 'ਚ ਕਾਨੂੰਨ ਜਿਹੜਾ ਹੈਗਾ, 20 ਸਾਲ ਹੋ ਗਿਆ ਬਣੇ ਨੂੰ, ਹਾਲੇ 15 ਤੋਂ 20% ਲਾਗੂ ਹੋਇਆ, ਅਜੇ 80 ਤੇ 85% ਲਾਗੂ ਨਹੀਂ ਹੋਇਆ। ਉਹ ਜਿੰਨਾ ਚਿਰ ਤੁਸੀਂ ਸਾਡੀ ਸਮਝ ਨਹੀਂ ਬਣਦੀ, ਇਕੱਠੇ ਨਹੀਂ ਹੁੰਦੇ, ਓਨਾ ਚਿਰ ਤੁਹਾਨੂੰ ਉਹ ਸੰਵਿਧਾਨ ਜਿਹੜਾ ਹੈਗਾ ਨਹੀਂ ਮਿਲਣਾ। ਇਸ ਲਈ ਅੱਗੇ ਤੋਂ ਯਾਦ ਰੱਖ ਲਓ ਕਿ ਜਦੋਂ ਆਪਾਂ ਬਾਬਾ ਸਾਹਿਬ ਦਾ ਨਾਅਰਾ ਲਾਉਣਾ ਨਾ, ਪੂਰਾ ਅੰਦਰੋਂ ਆਵਾਜ਼ ਪ੍ਰੈਸ਼ਰ ਨਾਲ ਨਿਕਲਣੀ ਚਾਹੀਦੀ। ਮੈਂ ਫਿਰ ਬੇਨਤੀ ਕਰੂੰਗਾ ਕਿ ਆਪਾਂ ਇੱਕ ਨਾਅਰਾ ਲਾਉਣਾ, ਥੋੜ੍ਹਾ ਜਿਹਾ ਪਿੱਛੇ ਹੋ ਜਾਓ, ਸਾਰਿਆਂ ਨੂੰ ਕਵਰ ਕਰ ਲਓ, ਥੋੜ੍ਹਾ ਜਿਹਾ ਪਿੱਛੇ ਹੋ ਜਾਓ। ਜੈ ਭੀਮ, ਜੈ ਭਾਰਤ, ਅੱਜ ਮੱਲਾਂ ਵਾਲੇ ਨਗਰਪਾਲਕਾ ਦੇ ਵਿੱਚ ਇੱਕ 5-6 ਕਿਲੋਮੀਟਰ ਤੇ ਪਿੰਡ ਦੁੱਲੇ ਵਾਲਾ, ਦੁੱਲਾ ਸਿੰਘ ਵਾਲਾ ਨਾ, ਦੁੱਲਾ ਸਿੰਘ ਵਾਲਾ, ਤੇ ਸਾਡੀਆਂ ਭੈਣਾਂ ਮਨਰੇਗਾ ਦਾ ਕੰਮ ਮੰਗਦੀਆਂ ਕਿ ਸਾਡਾ ਹੱਕ ਆ, ਉਹ ਸਾਨੂੰ ਦਿੱਤਾ ਜਾਵੇ, ਹੈ ਨਾ?
ਜੈ ਭੀਮ, ਜੈ ਭਾਰਤ।
ਤਾਂ ਉਸ ਕਾਨੂੰਨ ਨੂੰ ਲਾਗੂ ਕਰਵਾਉਣ ਲਈ ਆਪਾਂ ਉਪਰਾਲਾ ਬਹੁਤ ਜ਼ੋਰਾਂ ਸ਼ੋਰਾਂ ਦੇ ਨਾਲ ਤਿਆਰ ਕੀਤਾ ਹੋਇਆ, ਜਿਹਦੇ ਵਿੱਚ ਕਾਫੀ ਪਿੰਡਾਂ ਦੇ ਮੰਗ ਪੱਤਰ ਤੇ ਲਿਸਟਾਂ ਜਿਹੜੀਆਂ ਹੈਗੀਆਂ ਸਰਕਾਰ ਦੇ ਘਰ 'ਚ ਜਮ੍ਹਾਂ ਹੋ ਗਈਆਂ। ਤਾਂ ਨਾਲ ਹੀ 11 ਫਰਵਰੀ ਨੂੰ ਡੀਸੀ ਦਫ਼ਤਰ ਦੇ ਸਾਹਮਣੇ ਇੱਕ ਬਹੁਤ ਖੁੱਲ੍ਹਾ ਜਿਹਾ ਤੇ ਡੂੰਘਾ ਜਿਹਾ ਗਰਾਊਂਡ ਆ, ਉੱਥੇ ਆਪਾਂ ਸਾਰੇ ਇਕੱਠੇ ਹੋ ਰਹੇ ਹਾਂ। ਮਜ਼ਦੂਰ ਵੀ ਇਕੱਠੇ ਹੋ ਰਹੇ ਆ, ਆਪਣੇ ਵੱਡੇ ਵੱਡੇ ਲੀਡਰ ਵੀ ਇਕੱਠੇ ਹੋ ਰਹੇ ਆ, ਉੱਥੇ ਕੁਝ ਅਫਸਰ ਵੀ ਆ। ਹੈ ਨਾ? ਅੱਜ ਮੈਂ ਤੁਹਾਡੀ ਲਿਸਟ ਲੈ ਜਾਂਦਾ। ਬਹੁਤ ਵਧੀਆ ਕੀਤਾ। ਇਹ ਕੁੜੀ ਸਾਨੂੰ ਬਾਰ-ਬਾਰ ਫੋਨ ਕਰਦੀ ਆ, ਬਾਕੀ ਕੁੜੀਆਂ ਹਿੰਮਤ ਨਾਲ ਹੀ ਗੱਲ ਕਰਦੀਆਂ, ਨਹੀਂ ਤਾਂ ਕੋਈ ਗੱਲ ਨਹੀਂ ਕਰਦੀਆਂ। ਇਹਨੇ ਬਹੁਤ ਸਾਹਸ ਕੀਤਾ ਕਿ ਸਾਡੀਆਂ ਬੀਬੀਆਂ ਜਿਹੜੀਆਂ ਹੈਗੀਆਂ ਕਾਹਲੀਆਂ ਵੀ ਪੈਂਦੀਆਂ, ਮਜ਼ਾਕ ਵੀ ਕਰਦੀਆਂ, ਪਰ ਬੇਨਤੀ ਆ ਕਿ ਮੈਂ ਤੁਹਾਡੇ ਤੋਂ ਇੱਕ ਛੋਟੀ ਜਿਹੀ ਗੱਲ ਪੁੱਛਾਂਗਾ। ਸਾਰਿਆਂ ਦੇ ਘਰੇ ਕਿਸੇ ਦੇ ਟੂਟੀ, ਕਿਸੇ ਦੇ ਨਲਕਾ ਲੱਗਿਆ ਹੋਇਆ। ਉਹ ਟੂਟੀ ਤੇ ਖਰਚਾ ਕਰਦੇ ਆ, ਨਲਕੇ ਤੇ ਖਰਚਾ ਕਰਦੇ ਆ, ਮੋਟਰ ਤੇ ਖਰਚਾ ਕਰਦੇ ਆ, ਫੇਰ ਵੀ ਉਹ ਤੁਹਾਨੂੰ ਪਾਣੀ ਨਹੀਂ ਦੇਣ ਜਾਂਦੀ। ਪਾਣੀ ਲਿਆ ਜਾ ਕੇ ਲੈਣਾ ਪੈਂਦਾ। ਪਿੰਡ ਦੇ ਭਾਵੇਂ ਨਾਲ ਘਰ ਦੇ ਕਰਿਆਨੇ ਵਾਲੀ ਦੁਕਾਨ ਹੋਵੇ, ਉੱਥੇ ਕਰਿਆਨੇ ਵਾਲੇ ਕੋਲੇ ਜਾਣਾ ਵੀ ਪੈਂਦਾ ਤੇ ਬੋਲਣਾ ਵੀ ਪੈਂਦਾ ਤੇ ਸੌਦਾ ਦੱਸਣਾ ਪੈਂਦਾ, ਫੇਰ ਉਹ ਤੋਲ ਕੇ ਦਿੰਦਾ। ਡਾਕਟਰ ਕੋਲੇ ਚਲੇ ਜਾਈਏ, ਦੁੱਖ ਦੱਸਣਾ ਪੈਂਦਾ, ਤਾਂ ਫੇਰ ਡਾਕਟਰ ਉਹਦਾ ਇਲਾਜ ਸ਼ੁਰੂ ਕਰਦਾ ਹੈ ਨਾ? ਤੁਹਾਡੀ ਨਰੇਗਾ ਪਿੰਡਾਂ ਦੀ ਤਾਂ ਚਾਲੂ ਹੈਗੀ ਆ, ਲੇਕਿਨ ਆਲੇ ਸ਼ਹਿਰਾਂ 'ਚ ਇਹ ਚਾਲੂ ਨਹੀਂ ਹੈ। ਇਹ ਸ਼ਹਿਰਾਂ ਦੇ ਵਿੱਚ ਲਾਗੂ ਕਰਾਉਣ ਲਈ ਆਪਾਂ ਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਮਿਹਨਤ ਕਰਨੀ ਪੈਣੀ, ਜਿਵੇਂ ਕਿਸਾਨਾਂ ਨੇ ਕੀਤੀ। ਕਿਸਾਨਾਂ ਦਾ ਸੰਵਿਧਾਨ 'ਚ ਕੁਝ ਨਹੀਂ ਲਿਖਿਆ, ਲੇਕਿਨ ਉਹ ਇਕੱਠੇ ਹੋ ਕੇ ਉਹ ਬਹੁਤ ਕੁਝ ਸਰਕਾਰ ਤੋਂ ਲੈ ਗਏ। ਧਿਆਨ ਰੱਖਿਓ, ਆਹ 1 ਕੁਇੰਟਲ ਝੋਨਾ ਵੇਚਣ ਚਾਹੇ ਕਣਕ ਵੇਚਣ, ਸਰਕਾਰ ਤੋਂ ਬੋਨਸ ਲੈ ਗਏ ਆ। ਆਹ ਖਾਦ, ਦਵਾਈਆਂ, ਹੋਰ ਕੋਈ ਚੀਜ਼ਾਂ, ਉਹਦੇ ਤੇ ਸਬਸਿਡੀ ਲੈ ਗਏ ਆ। ਐਡੀਆਂ ਐਡੀਆਂ ਮੋਟਰਾਂ ਨੇ, ਉਹਨਾਂ ਦਾ ਬਿੱਲ ਮਾਫ ਕਰਾ ਗਏ ਆ। ਆਹ ਮੋਦੀ ਤੋਂ 1 ਕਿੱਲੇ ਦਾ 2-2 ਹਜ਼ਾਰ ਰੁਪਈਆ ਹਰ ਮਹੀਨੇ ਦੇ ਵਿੱਚ ਲੈ ਲੈਂਦੇ। ਜੇ ਉਹ ਇਕੱਠੇ ਸੀਗੇ ਤੇ ਫੇਰ ਮਿਲਿਆ। ਹੁਣ ਤੁਸੀਂ ਤਾਂ ਮਹਾਰਾਜੇ ਹੋ, ਰੱਜੇ ਪੁੱਜੇ ਹੋ ਘਰ 'ਚ, ਤੁਸੀਂ ਤਾਂ ਇਕੱਠੇ ਨਹੀਂ ਹੁੰਦੇ, ਐਵੇਂ ਕਿਵੇਂ ਮਿਲ ਗਏ? ਹੁਣ ਗੱਲਾਂ ਬਣਾ ਲਓ, ਉਹ ਬੱਗਾ ਆਇਆ ਸੀ, ਬੋਲ ਬੋਲ ਕੇ ਚਲਾ ਗਿਆ, ਉਹਨੇ ਕੰਮ ਨਹੀਂ ਚਲਾਉਣਾ। ਹੈਂ?
ਇਹ ਹਾਂ, ਸਹੀ ਗੱਲ ਪਿੰਡਾਂ ਇਹ ਗੱਲ ਹੈਗੀ ਆ ਕਿ
ਹੈਗੀ ਇਹ ਗੱਲ, ਇੱਥੇ ਵੀ ਚੱਲਦੀ ਪਈ ਆ।
ਚਲੋ, ਮੈਂ ਕਹਿੰਦਾ ਕਿ ਮੇਰੀ ਜਗ੍ਹਾ ਤੇ ਤੁਹਾਡਾ ਘਰ ਵਾਲਾ ਹੋਵੇ, ਹੈ ਨਾ, ਮੇਰੀ ਜਗ੍ਹਾ ਤੇ ਤੁਹਾਡਾ ਮਾਂ ਪਿਓ ਹੋਵੇ, ਮੇਰੀ ਜਗ੍ਹਾ ਤੇ ਤੁਹਾਡਾ ਰਿਸ਼ਤੇਦਾਰ ਹੋਵੇ, ਕੀ ਉਹ ਕੱਲਾ ਜਾ ਕੇ ਇੰਨਾ ਵੱਡਾ ਕੰਮ ਲਾਗੂ ਸਰਕਾਰ ਤੋਂ ਕਰਵਾ ਸਕਦਾ?
ਨਹੀਂ?
ਹਿੰਮਤ ਹੀ ਕਰਨੀ ਪੈਂਦੀ ਹੈ।
ਤਾਂ ਫਿਰ ਮੈਨੂੰ ਕਿਉਂ ਮਜ਼ਾਕ ਕਰਦੇ ਜੇ?
ਅਸੀਂ ਨਹੀਂ ਭਾਜੀ, ਇੱਧਰਲੇ ਨਹੀਂ ਕਰਦੇ, ਉੱਧਰ ਵਿਹੜੇ ਵਾਲੇ ਕਰਦੇ।
ਆ ਹੁਣ ਵੀਡੀਓ ਪਾ ਦੇਣੀ ਉਹਨਾਂ ਨੂੰ ਜਿਹੜੇ ਮਜ਼ਾਕ ਕਰਦੇ ਨੇ। ਠੀਕ ਹੈ ਨਾ? ਅੱਛਾ, ਧਿਆਨ ਨਾਲ ਸੁਣਿਓ। ਆ ਬਸਤੀਆਂ ਸਾਡੇ ਫਿਰੋਜ਼ਪੁਰ ਸ਼ਹਿਰ ਤੇ ਛਾਉਣੀ ਦੇ ਵਿੱਚ ਸਫਾਈ ਕਰਮਚਾਰੀ ਲੋਕੀ, ਕੁੜੀਆਂ ਜਿਹੜੀਆਂ ਗਰੀਬੀ ਦੀਆਂ ਸਤਾਈਆਂ ਹੋਈਆਂ, ਉਹ ਝਾੜੂ ਦਾ ਤੇ ਨਾਲੀਆਂ ਦਾ ਕੰਮ ਕਰਦੀਆਂ ਹੈ ਨਾ। ਉਹ ਸਾਲ ਪਿੱਛੋਂ ਠੇਕੇ ਤੇ ਜਾਂਦੀਆਂ ਤੇ 20, 25, 30 ਹਜ਼ਾਰ ਰੁਪਈਆ ਠੇਕੇਦਾਰ ਨੂੰ ਪਹਿਲੋਂ ਦਿੰਦੀਆਂ ਤੇ ਨਾਲੇ ਬਾਰ-ਬਾਰ ਗੇੜੇ ਮਾਰਦੀਆਂ ਨੇ, ਹੈ ਨਾ? ਹੈ ਨਾ? ਔਰ ਆਪਾਂ ਕਿਸੇ ਤੋਂ ਪੈਸਾ ਨਹੀਂ ਲਿਆ। ਤੁਸੀਂ ਦੱਸੋ, ਪਿਛਲੀ ਵਾਰ ਜਦੋਂ ਆਪਾਂ ਮੀਟਿੰਗ ਕਹਿ ਕੇ ਗਏ, ਪੈਸਾ ਨਹੀਂ ਲੈਣਾ, ਤੁਸੀਂ ਆਪਦੇ ਪ੍ਰੂਫਾਂ ਦੀ ਫੋਟੋਕਾਪੀ ਕਰਾਉਣੀ ਹੈ। ਚਾਹੇ ਤੁਸੀਂ ਮਹੀਨੇ ਚੋਂ ਇੱਕ ਦਿਨ ਟਾਈਮ ਦੇਣਾ। ਆਹੀ ਗੱਲ ਕੀਤੀ। ਮਹੀਨੇ ਚੋਂ ਇੱਕ ਦਿਨ, ਹਰ ਮਹੀਨੇ 'ਚ ਇੱਕ ਵਾਰ, ਯਾਨੀ ਕਿ 12 ਮਹੀਨਿਆਂ 'ਚ 12 ਵਾਰ। ਆਪਾਂ ਸਰਕਾਰ ਦਾ ਧੂੰਆਂ ਕਢਾ ਦਿਆਂਗੇ। ਆਹ ਵੀਡੀਓ ਹੋ ਗਈ ਆ, ਜਿਹੜਾ ਪ੍ਰੋਗਰਾਮ ਕਰਨਾ ਹੈ, ਹਨਾ? ਇਸ ਪ੍ਰੋਗਰਾਮ 'ਚ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਜਾਏਗਾ ਵੀ ਭਾਈ ਸਾਹਿਬ ਇੰਨੇ ਲੋਕ ਇਕੱਠੇ ਹੋ ਗਏ ਸਾਡੇ ਹੱਕ 'ਚ।
ਸਹੀ ਗੱਲ।
ਸਰਮਾਏਦਾਰ ਵੀ ਹੋ ਗਏ, ਹੈਨਾ? ਇਸ ਲਈ ਮੌਸਮ ਥੋੜਾ ਜਿਹਾ ਖਰਾਬ ਆ, ਨਹੀਂ ਤਾਂ ਮੈਂ ਤੁਹਾਡੇ ਵੀ ਇੱਥੇ ਆਣਾ ਸੀਗਾ, ਤਾਂ ਮੇਰੀ ਹੁਣ ਇੱਧਰ ਤਿਆਰੀ ਲੱਗ ਗਈ ਆ। ਤੁਸੀਂ ਆਹ ਵੀਡੀਓ ਵੇਖੋ, ਮੁੱਤਕੀ ਦੇ ਵਿੱਚ ਬਹੁਤ ਵੱਡਾ ਹੰਗਾਮਾ ਕਰ ਦਿੱਤਾ, ਮੱਲਾਂ ਵਾਲੇ ਦੇ, ਮਮਦੋਟ ਦੇ ਵਿੱਚ ਬਹੁਤ ਵੱਡਾ ਕੰਮ ਕਰ ਦਿੱਤਾ। ਹੁਣ ਮੌਸਮ ਖਰਾਬ ਸੀਗਾ, ਹੈਨਾ, ਇਸ ਦੇ ਸੰਬੰਧ ਵਿੱਚ ਮੈਨੂੰ ਇੱਧਰ ਥੋੜਾ ਜਿਹਾ ਲੇਟ ਹੋ ਗਿਆ। ਪਰਵਾਹ ਨਾ ਕਰੋ, ਤੁਸੀਂ ਮੇਰੀਆਂ ਭੈਣਾਂ ਹੋ, ਤੁਸੀਂ ਮੇਰਾ ਸਾਥ ਦਿਓ। ਨਰੇਗਾ ਲਾਗੂ ਕਰਾਂਗੇ, ਚੁੱਪ ਕਰਕੇ ਨਹੀਂ ਬੈਠਾਂਗੇ। ਆਹ 11 ਤਰੀਕ ਤੋਂ ਬਾਅਦ ਚ ਐਡਾ ਵੱਡਾ ਫੈਸਲਾ ਲੈ ਲੈਣਾ, ਕੋਈ ਤਹਿਸੀਲ ਆਪਾਂ ਖਾਲੀ ਨਹੀਂ ਛੱਡਣੀ। ਲਗਾਤਾਰ ਕਿਤੇ ਨਾ ਕਿਤੇ ਆਪਣਾ ਉੱਥੇ ਬੈਠ ਕੇ ਸਰਕਾਰ ਦੇ ਨਾਲ ਪਿੱਟ ਸਿਆਪਾ ਹੋਏਗਾ, ਚਾਹੇ ਸਾਡੀ ਨਰੇਗਾ ਨਹੀਂ ਦੇਣਗੇ, ਚਾਹੇ ਉਹਨਾਂ ਦਾ ਦਫ਼ਤਰ ਨਹੀਂ ਛੱਡਾਂਗੇ, ਹੈਨਾ? ਮੇਰੀ ਭੈਣ ਕਹਿੰਦੀ ਸੀ ਲੜਨ ਲਈ ਸਾਨੂੰ ਬੁਲਾਓ, ਤੁਸੀਂ ਤਾਂ ਕਹਿਣਾ ਹੈ ਹੁਣ ਇਹਨੇ ਜੱਬ ਪਾਤਾ, ਰੋਜ਼ ਹੀ ਬੁਲਾ ਲੈਂਦਾ, ਹੈਨਾ? ਵੱਟ ਕੱਢ ਦਿਆਂਗੇ। ਮੈਨੂੰ ਤੁਹਾਡੇ ਤੋਂ ਆਸ ਆ, ਮੇਰਾ ਸਾਥ ਦੇਣਾ, ਤੇ ਸਾਥ ਤੁਸੀਂ ਆਪਦੇ ਹੱਕਾਂ ਲਈ ਦੇਣਾ।
ਹਾਂਜੀ।
ਆਪਦੇ ਨਰੇਗਾ ਲਈ, ਸ਼ਗਨ ਸਕੀਮ ਲਈ, ਪੈਨਸ਼ਨ ਲਈ, ਬੱਚੇ ਪੜ੍ਹਦੇ ਆ, ਸਕਾਲਰਸ਼ਿਪ, ਵਜ਼ੀਫਿਆਂ ਲਈ, ਮਕਾਨਾਂ ਲਈ, ਗਰਾਂਟਾਂ ਲਈ, ਕਲੋਨੀਆਂ ਲਈ, ਮਰਲਿਆਂ ਲਈ, ਇਹ ਤੁਹਾਡੇ ਸੰਵਿਧਾਨ ਲਈ, ਜਿਨ੍ਹਾਂ ਨੇ ਸਰਮਾਏਦਾਰਾਂ ਨੇ 76 ਸਾਲ ਤੋਂ ਵੋਟ ਲਈ ਸਾਡੇ ਤੋਂ, ਵੋਟ ਲੈਣ ਤੋਂ ਬਾਅਦ 'ਚ ਜਦੋਂ ਸਾਡੀ ਪਾਵਰ ਮਿਲਦੀ ਆ, ਸਰਟੀਫਿਕੇਟ ਮਿਲਦਾ, ਤੇ ਉਸ ਤੋਂ ਬਾਅਦ ਕਹਿੰਦੇ ਕੱਟ ਦਿਓ ਪੈਨਸ਼ਨ, ਕੱਟ ਦਿਓ ਸ਼ਗਨ ਸਕੀਮ, ਕੱਟ ਦਿਓ ਰਾਸ਼ਨ, ਰੋਕ ਦਿਓ ਮਕਾਨ, ਰੋਕ ਦਿਓ ਮਰਲੇ, ਸਾਡੀ ਸਰਕਾਰ ਦੇਵੇਗੀ। ਕਦੋਂ ਦੇਵੇਗੀ? 4 ਸਾਲ 6 ਮਹੀਨਿਆਂ ਬਾਅਦ ਉਹੋ ਹੀ ਗੱਲਾਂ ਕਰਨਗੀਆਂ, ਉਹੋ ਹੀ ਡਰਾਮਾ ਕਰਨਗੀਆਂ, ਹੈਨਾ? ਉਹੋ ਹੀ ਗੱਲਾਂ, ਹੈਨਾ? ਗੱਲਾਂ ਨਾਲ ਬਹੁਤ ਕੁਝ ਕਰ ਗਏ। ਉਹ ਪਤਾ 2014 ਚ ਮੋਦੀ ਕੀ ਕਹਿੰਦਾ ਸੀ? "बहनों भाइयों, आपके अच्छे दिन आएंगे।"
ਹਾਂਜੀ, ਕਹਿੰਦਾ।
15-15 लाख रुपया आपके खाते में डालेंगे, ਬੋਲਦਾ ਸੀ?
ਹਾਂਜੀ, ਬੋਲ।
हर साल में 2 करोड़ नौकरी देंगे।
ਕੁਛ ਵੀ ਨਹੀਂ। ਆਪਣੇ ਬੱਚੇ ਤਾਂ ਗਰੀਬਾਂ ਦੇ ਤਾਂ ਤੁਰੇ ਫਿਰਦੇ ਉਵੇਂ ਤੇ ਜੱਟ ਤਾਂ ਪੈਸਾ ਭਰ ਕੇ ਲੱਗ ਜਾਂਦੇ ਆ।
ਮੈਨੂੰ ਸੁਣ, ਮੈਨੂੰ ਬੋਲ ਲੈਣ ਦੇ ਪਹਿਲੋਂ। ਮੈਨੂੰ ਪਤਾ ਹੈ।
ਚਾਚੀ, ਮੈਨੂੰ ਵੀ।
ਕਹਿੰਦਾ ਨਾ, ਗੱਲਾਂ ਹੀ ਕਰਕੇ ਗਿਆ, ਕੀਤਾ ਤਾਂ ਕੁਝ ਨਹੀਂ।
ਨਹੀਂ ਨਹੀਂ, ਤੁਹਾਡੇ ਨਹੀਂ ਕਰਨੀ।
ਉਸ ਤੋਂ ਬਾਅਦ ਦੂਸਰਾ ਆਇਆ ਕੈਪਟਨ, ਉਹ ਕੀ ਕਹਿ ਗਿਆ? ਹੈਂ? ਹਰ ਘਰ 'ਚ ਨੌਕਰੀ ਦੇਵਾਂਗੇ।
ਹਾਂਜੀ।
ਹੈਨਾ? ਹਰ ਘਰ 'ਚ ਨੌਕਰੀ ਦੇਵਾਂਗੇ। ਉਸ ਤੋਂ ਬਾਅਦ ਤੀਸਰਾ ਆ ਗਿਆ ਉਹ ਕੇਜਰੀਵਾਲ।
ਹਾਂ।
ਹੈਨਾ?
ਨੀਚੇ ਵੀ ਰਹਿ।
ਹਾਂ, ਉਹ ਕੀ ਕਹਿੰਦਾ? ਆਂਦਾ ਹਰ ਇੱਕ ਔਰਤ ਦੇ ਖਾਤੇ 'ਚ ਹਰ ਮਹੀਨੇ ਹਜ਼ਾਰ ਹਜ਼ਾਰ ਰੁਪਈਆ ਪਾਵਾਂਗੇ।
ਐਵੇਂ ਗੱਲ ਹੋਈ।
ਹੈ ਨਾ? ਗੱਲਾਂ ਵਾਲੇ ਬੰਦੇ ਆਏ ਤੁਹਾਡੇ ਕੋਲੇ? ਇਹੋ ਜਿਹਾ ਬੱਗਾ ਸਿੰਘ ਵਰਗਾ ਬੰਦਾ ਤਾਂ ਕੋਈ ਨਹੀਂ ਆਇਆ। ਸਾਡੀ ਧੀ ਰਾਣੀ ਨੇ ਫੋਨ ਮਾਰਿਆ ਤੇ ਆ ਗਿਆ ਜੀ, ਆ ਗਿਆ, ਆ ਗਿਆ ਭੈਣ ਜੀ, ਆ ਗਿਆ, ਆ ਗਿਆ, ਆ ਗਿਆ। ਹੈਂ? ਤੇ ਆਉਂਦਿਆਂ ਨੂੰ, ਹੈਂ, ਸਾਰੇ ਐ ਮਜ਼ਾਕ ਕਰਦੇ ਆ, ਹੈਨਾ, ਜਿਵੇਂ ਸਾਡਾ ਭੈਣ ਭਰਾਵਾਂ ਦਾ ਇੱਕ ਸਾਰਿਆਂ ਦਾ ਇੱਕ ਇੱਕ ਘਰ ਦੇ ਵਿੱਚ ਜੰਮੇ ਆ, ਖੁਸ਼ੀ ਵਾਲੀ ਗੱਲ ਹੈ, ਹੈਨਾ? ਤਾਂ ਮੈਨੂੰ ਤੁਹਾਡੇ ਤੋਂ ਆਸ ਆ, ਵੱਟ ਕੱਢ ਦਿਆਂਗੇ, ਮੈਂ ਬੈਠਣਾ ਨਹੀਂ ਹੈ ਜਿੰਨਾ ਚਿਰ ਤੁਹਾਡਾ ਨਹੀਂ
ਸਾਨੂੰ ਵੀ ਅੰਕਲ ਇਹੀ
ਚੜ੍ਹਦੀ ਕਲਾ ਚ ਲਾਂਗੇ ਆਪਾਂ ਕੇ।
ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ ਸਰ।